ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਕੋਟ ਖਜ਼ਾਨੇ ਪਹੁੰਚ ਚੁੱਕੇ ਜੀ ਆਪਾਂ ਬਾਈ ਕਾਲੂ ਗੁਰਦਿਆਲ ਸਿੰਘ ਹੋਣਾ ਕੋਲ ਜੀ। ਚਲੋ ਯਾਤਰਾ ਕਰਨ ਗਏ ਸੀ, ਬਹੁਤ ਵਧੀਆ ਗੱਲ ਆ। ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਕਿ ਭਾਈ ਤੁਸੀਂ ਵੀ ਜਾਓ, ਟਾਈਮ ਕੱਢ ਕੇ ਜਾਓ, ਕੰਮ ਨਾਲ ਚੱਲੇ ਹੀ ਜਾਣੇ ਆ। ਚਲੋ ਅੱਜ ਵੀ ਬਾਈ ਨਾਲ ਕੋਈ ਪੰਜ ਛੇ ਦੇ ਲਗਭਗ ਗਾਵਾਂ ਹੈਗੀਆਂ ਤੇ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚਲੋ ਯਾਤਰਾ ਦੱਸੋ ਕਿਵੇਂ ਰਹੀ?
ਬਸ ਵਧੀਆ, ਕਿਰਪਾ ਮਹਾਰਾਜ ਦੀ, ਵਧੀਆ ਵਧੀਆ ਜੀ।
ਵਧੀਆ ਰਹੀ? ਬਹੁਤ ਦਿਨ।
ਯਾਤਰਾ ਦਾ ਬਹੁਤ ਨਜ਼ਾਰਾ ਰਿਹਾ ਕੇ।
ਅੱਛਾ,
ਹਾਂਜੀ, ਦਰਸ਼ਨ ਵਧੀਆ ਵਧੀਆ ਹੋ ਗਏ ਆ।
ਹਾਂ,
ਹਾਂਜੀ, ਉਹੀ ਕਿਹਾ ਚੱਲ ਕੱਢੀਏ ਚਾਰ ਦਿਨ, ਕੋਈ ਗੱਲ ਨਹੀਂ ਆ, ਤੇ ਦਰਸ਼ਨ ਕਰਕੇ ਆਈਏ।
ਨਹੀਂ ਨਹੀਂ ਵਧੀਆ, ਬਿਲਕੁਲ ਜਾਓ ਯਾਰ, ਇਹਦਾ ਕੰਮ ਨਾਲ ਚੱਲੇ ਹੀ ਜਾਣੇ ਆ ਕਿ ਨਹੀਂ?
ਪਿਛਲੇ ਸਾਲ ਵੀ ਗਏ ਹਾਂ ਤੇ ਐਤਕੀ ਵੀ ਮੈਂ ਮਹਾਰਾਜ ਦੀ ਕਿਰਪਾ ਨਾਲ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਏ।
ਨਹੀਂ ਨਹੀਂ ਜ਼ਰੂਰੀ ਹੈ ਬਾਈ ਜੀ, ਜ਼ਰੂਰੀ ਹੈ।
ਹਾਂ, ਤੇ ਬਾਕੀ ਅਸੀਂ ਸਾਰੀ ਸੰਗਤ ਨੂੰ ਵੀ ਆਨੇ ਆ ਕਿ ਜਾ ਕੇ ਦਰਸ਼ਨ ਮੇਲੇ ਕਰਕੇ ਆਓ, ਤੇ ਕੋਈ ਗੱਲ ਨਹੀਂ ਆ, ਮਹਾਰਾਜ ਦੀ ਕਿਰਪਾ ਵਾ ਫੁੱਲ ਉੱਥੇ।
ਹਾਂਜੀ ਹਾਂ, ਬਿਲਕੁਲ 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 ਬਾਈ ਜੀ, ਜਾਓ, ਕੰਮ ਨਾਲ ਚੱਲੇ ਹੀ ਜਾਣੇ ਕਾਲਜ ਕਿ ਨਹੀਂ?
ਹਾਂਜੀ, ਹਾਂ, ਬਸ ਬਸ
ਕੰਮ ਕੰਮ ਤੇ ਇਸੇ ਤਰ੍ਹਾਂ ਹੀ ਆ।
ਇਹ ਨਹੀਂ ਰੁਕਣਾ ਕੰਮ।
ਕੰਮ ਇਦਾਂ ਸੰਦੀਪ ਜੀ ਚੱਲਦੇ ਰਹਿਣੇ।
ਹਾਂਜੀ, ਅਸੀਂ ਚਾਰ ਬੰਨ ਕੇ ਚਲ ਗਏ ਹਾਂ ਹੇਮਕੁੰਟ ਸਾਹਿਬ, ਤੇ ਚਲੋ ਅਸੀਂ ਆਖਿਆ ਵੀ ਵੇਖੀ ਜਾਓ, ਜੇ ਵਿਕਣੀਆਂ ਵਿਕ ਜਾਣਗੀਆਂ।
ਹਾਂ ਹਾਂ,
ਬਾਬੇ ਕਿਹੜਾ ਗਾਹ ਕੇ ਕਾਇਆ ਚੌਵੀਂ ਦੇ ਇਕੱਠੇ ਲੈ ਗਾਂਗੇ।
ਅਜੇ ਅੱਧਾ ਕਿਲੋਮੀਟਰ ਹੀ ਸੰਦੀਪ ਭਾਈ ਚੜ੍ਹਾਈ ਸ਼ੁਰੂ ਕੀਤੀ ਸੀ ਗੋਬਿੰਦ ਘਾਟ ਤੋਂ, ਤੇ ਫੋਨ ਆ ਗਿਆ ਬੰਦਿਆਂ ਦਾ, ਉਹ ਆਂਦੇ ਵੀ ਚੌਵੇਂ ਗਾਵਾਂ ਲੈਣੀਆਂ, ਇਕੱਠੀਆਂ ਲੈਣੀਆਂ।
ਅੱਛਾ, ਹਾਂ ਹਾਂ ਹਾਂ
ਤੇ ਅਸੀਂ ਵੀ ਕਿਹਾ ਵੀ ਮੈਂ ਵੀ ਭਾਜੀ ਗੱਲ ਇਦਾਂ ਵੀ ਇੱਥੇ ਰੇਂਜ ਦਾ ਪਤਾ ਨਹੀਂ ਕਿਹੜੇ ਵੇਲੇ ਉੱਡ ਜਾਣੀ ਆ, ਤੇ ਤੁਸੀਂ ਇਦਾਂ ਕਰੋ ਵੀ ਗੱਲ ਜਿਹੜੀ ਕਰਨੀ ਜਾਇਜ਼।
ਹਾਂ ਹਾਂ ਹਾਂ,
ਉਹ ਆਂਦੇ ਵੀ ਆ ਦਸ ਹਜ਼ਾਰ ਰੁਪਈਆ ਨਫਾ ਜਿਹੜਾ ਇੱਕ ਸਾਈਡ ਤੇ ਰੱਖਤਾ ਵਾ ਤੁਹਾਡਾ,
ਹੂੰ,
ਚੌਵੇਂ ਦੇ ਦੋ ਦਸ ਹਜ਼ਾਰ।
ਗਾਈਆਂ ਦੱਸ ਦਿਓ ਵੀ ਕਿੰਨੇ ਦੀਆਂ ਆਈਆਂ ਤੇ ਅਸੀਂ ਰਕਮ ਦੇ ਦਈਏ।
ਹਾਂ,
ਉਹਨਾਂ ਨੂੰ ਗਾਈਆਂ ਦੱਸਤੀਆਂ, ਚੌਵੇਂ ਪੁੱਠਾ ਮਿਲਾ ਕੇ ਉਹ ਗਾਵਾਂ ਲੈ ਕੇ ਗਏ।
ਵਧੀਆ ਵਧੀਆ। ਚਲੋ ਐਂ ਹੀ ਬਸ, ਐਂ ਹੁਣ ਸ਼ੁਰੂ ਕਰ ਲਿਆ ਕੰਮ।
ਹਾਂਜੀ, ਬੜੀ ਕਿਰਪਾ।
ਹਾਂਜੀ,
ਹਾਂਜੀ, ਹੁਣ ਕੰਮ ਸ਼ੁਰੂ ਕਰਤਾ ਜੀ।
ਕਿੰਨੀਆਂ ਫਿਰ ਅੱਜ ਸਾਈ?
ਅੱਜ ਪੰਜ ਜੇ ਵਜੇ।
ਪੰਜ ਆ।
ਹਾਂਜੀ ਹਾਂਜੀ ਹਾਂਜੀ।
ਕਰੀ ਸ਼ੁਰੂ, ਆ ਜਾਓ। ਇਹ ਗੱਭਣਾ?
ਆਹ ਗੱਭਣ ਭਾਜੀ, ਦਿਨ ਪੰਜ ਸੱਤ ਲੈ ਜੂਗੀ, ਦੁੱਧ ਵੀਹ ਤੋਂ ਬਾਹਰ ਬਾਹਰ ਚੱਲੂਗੀ।
ਅੱਛਾ, ਪੰਜ ਸੱਤ ਦਿਨ ਲੈ ਜਾਓ, ਵੀਹ ਤੋਂ ਬਾਹਰ ਖੋਲੋ।
ਹਾਂ, ਬਾਕੀ ਢਿੱਲਾਂ ਢੁੱਲਾਂ ਬਹੁਤ ਆ, ਇਹ ਨੀ ਵੀ ਮਤਲਬ ਲੇਵਾ ਲੂਵਾ ਤੇ।
ਲਓ ਜੀ ਵੇਖੋ, ਸੋਹਣੀ ਵੈੜ ਆ, ਵੱਡੀ ਵੈੜ ਆ ਪੂਰੀ।
ਹਾਂਜੀ,
ਚੰਗਾ ਤੋਰੋ।
ਕਰਦੇ ਕਾਦੇ ਰੱਬਾ ਬਦਲ ਕਰ।
ਮੀਂਹ ਮੂੰਹ ਆ ਪੈ ਗਿਆ ਨਾ ਬਾਈ।
ਮੀਂਹ ਬਹੁਤ ਸੰਦੀਪ ਭਾਜੀ, ਮੀਂਹ ਦਾ ਮੀਂਹ ਦਾ ਡੱਕੇ ਲਾ ਦੇ ਕੇ।
ਹੂੰ, ਉਧਰ ਬਹੁਤ ਹੋਣੇ ਆ। ਲਓ ਜੀ, ਚੰਗੀ ਵੈੜ ਹਨਾ।
ਚੰਗੀ ਆ ਵਛੀ, ਵੱਡੀ ਆ, ਦੁੱਧ ਵੀ ਪੰਜੀ ਕਿਲੋ ਵਾਲੀ ਖੁੱਲੀ ਡੁੱਲੀ ਆ।
ਹੂੰ, ਬਸ ਠੀਕ ਆ।
ਹਾਂ, ਬਾਕੀ ਕੋਈ ਦੂਜਾ ਸੁਆ ਕਹਿ ਦੇ, ਕੋਈ ਤੀਜਾ ਕਹਿ ਦੇ, ਠੀਕ ਹੈ ਕਿ ਨਹੀਂ, ਆਪਾਂ ਨੂੰ ਕੋਈ ਨਹੀਂ ਆ।
ਲਿਆ ਵੀ ਕਾਲੂ ਸਿੰਘ, ਮੂੰਹ ਮਾ ਦਿਖਾ। ਬਾਜ ਬਾਜ ਬਾਜ, ਬਿਲਕੁਲ। ਥੱਲੇ ਚੱਲ
ਬਾਕੀ ਕੱਦ ਵਜਨ ਫੁੱਲ ਆ ਵੈੜ ਦਾ।
ਸਟਾਰਟਿੰਗ ਇਹ ਨਵੇਂ ਕੰਮ ਦੀ ਫਿਰ ਤੋਂ ਕਰਦੀ ਆਪਾਂ ਮੁੱਲ ਜਾਇਜ਼ ਜੀ ਕਿ ਨਹੀਂ?
ਨਵੇਂ ਕੰਮ ਦੀ। ਸਹੀ ਗੱਲ ਆ ਜੀ। ਹਾਂਜੀ, ਨਵੇਂ ਕੰਮ ਦੀ। ਇੱਥੇ ਜਾ ਕੇ ਕੰਮ ਛੋਟਾ ਛੋਟਾ ਰਹਿਣਾ ਸੰਦੀਪ ਭਾਜੀ।
ਹਾਂਜੀ ਫਿਰ ਬਿਲਕੁਲ।
ਹਾਂਜੀ,
ਬਾਕੀ ਜਿੱਦਾਂ ਦੀ ਸੰਦੀਪ ਜੀ ਵੈੜੇ ਮੁੱਲ ਨੂੰ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਮੁੱਲ ਤੇ
ਹਾਂਜੀ
ਭਾਵੇਂ ਅੱਸੀ ਕਰ ਲਓ, ਭਾਵੇਂ ਸੱਤਰ ਕਰ ਲਓ।
ਭਾਵੇਂ ਸੱਤਰ ਵੀ ਕਰਾਉਂਦੀ ਆ, ਠੀਕ ਹੈ ਜੀ, ਪਰ ਅਸੀਂ ਪਚਵੰਜਾ ਹਜ਼ਾਰ ਦੀ ਹਾਂ ਨਾ ਹੀ ਕਰਨੀ ਆ, ਬਸ
ਹਾਂਜੀ, ਜਾਣ ਦੋ,
ਹਾਂ
ਪੰਜ ਸੌ ਦਾ ਇੱਕ ਮਾਨ
ਪੰਜ
ਹਾਂ ਨਹੀਂ ਆ।
ਕਰਨਾ।
ਸੌ ਛੋੜ ਹੀ ਹੋਣੀ ਜਣਾ, ਪੱਕੇ ਜੇ
ਹਾਂਜੀ,
ਹਾਂ, ਕੋਈ ਵੀ ਗਾਂ ਫੁੱਲ ਵੱਡੀ ਆ, ਫੁੱਲ ਰਾਜੀ ਆ।
ਮੁੱਲ ਹੀ ਆ। ਬਿਲਕੁਲ ਬਿਲਕੁਲ, ਫੁੱਲ ਵੱਡੀ ਆ।
ਅਸੀਂ ਵੀ ਦਰਸ਼ਨ ਕਰਕੇ ਆਏ ਆ।
ਬਾਕੀ ਰਹੀ ਗੱਲ ਵੀਰ ਜੀ, ਥੋੜੇ ਥੋੜੇ ਨਾ ਜਿਹੜੇ ਪੁਰਾਣੇ ਦਾਗ ਨੇ ਲੰਪੀ ਸਕਿਨ ਦੇ, ਉਹ ਇਹਨੂੰ ਹੈਗੇ ਆ ਪਹਿਲੇ, ਠੀਕ, ਪਹਿਲੇ ਜਿਹੜੇ, ਠੀਕ ਆ, ਹੁਣ ਵਾਲਾ ਕੋਈ ਨਹੀਂ ਨਾ ਹੁਣ ਹੈ ਹੀ ਅੱਗੇ ਪਾਸੇ।
ਹਾਂਜੀ ਹਾਂ, ਹਾਂਜੀ ਠੀਕ ਆ, ਪਹਿਲੇ ਪਹਿਲੇ ਆ। ਹਾਂਜੀ ਹਾਂਜੀ, ਚਲੋ ਠੀਕ ਠੀਕ ਆ।
ਹਾਂ, ਉਹ ਪਹਿਲਾਂ ਦੱਸ ਦਈਏ।
ਆ ਵੀ ਗੱਭਣੀ ਆ,
ਇਹ ਵੀ ਵੈੜ ਗੱਭਣੀ
ਇਹ ਵੀ ਗੱਭਣ
ਇਹ ਵੀ ਗੱਭਣੀ ਆ। ਵੇਖੋ ਵੈੜ ਵੀ ਬੜੀ ਟੌਪ ਦੀ, ਬਹੁਤ ਸੋਹਣੀ ਵੈੜ ਆ। ਆ ਵੇਖੋ, ਇਹ ਕਿੰਨਾ ਦੁੱਧ ਕਰੋ ਬਾਈ?
ਇਹ ਵੀ ਭਾਜੀ ਅਠਾਰਾਂ ਕਿਲੋ ਦੇ ਵੀ ਚਵਾ ਜੂਗੀ, ਪੰਦਰਾਂ ਅਠਾਰਾਂ ਕਿਲੋ ਖੁੱਲਾ ਡੁੱਲਾ ਚਵਾ ਜੂਗੀ।
ਬਹੁਤ ਚੰਗੀ ਵੈੜ।
ਚੰਗੀ ਆ ਵਛੀ, ਪਹਿਲਣ ਆ ਵਛੀ ਸੰਦੀਪ ਭਾਜੀ, ਇਹ ਪਹਿਲਣ ਆ ਜੇ, ਛਿੱਗੀ ਮੂੰਹ ਦੀ।
ਅੱਛਾ ਪਹਿਲੇ ਹੀ ਆ।
ਛਿੱਗੀ ਮੂੰਹ ਦੀ।
ਵੇਖੋ ਪਹਿਲਣ ਵੈੜ ਆ, ਵੇਖੋ ਥਣ ਲੈ, ਵੇਖੋ ਕਰਾ ਦੇ। ਤੋਰੋ ਚਲੋ ਦਿਖਾ ਕੇ ਆ।
ਹਾਂਜੀ ਫਿਰ
ਇਹ ਸੰਦੀਪ ਜੀ ਤੁਸੀਂ ਦੱਸ ਦਿਓ।
ਇਹ ਵੀ ਤੁਸੀਂ ਦੱਸ ਦਿਓ ਬਸ।
ਇਹ ਸੰਦੀਪ ਜੀ ਬਵੰਜਾ ਹਜ਼ਾਰ ਦੀ ਹਾਂ ਨਾ ਹੀ ਕਰ ਦਾਂਗੇ ਜੀ। ਠੀਕ ਹੈ ਜੀ, ਪੰਜ ਸੌ, ਹਾਂ ਪੰਜ ਸੌ ਸੌ।
ਸਾਢੇ ਇਕਵੰਜਾ, ਪੰਜ ਸੌ ਛੋੜ। ਚਲੋ ਠੀਕ ਆ, ਰੇਟ ਵੇਖੀ ਜਾਣਾ ਹੁਣ ਇੱਦੋਂ ਉੱਪਰ ਦਾ ਵੇਖੋ, ਛੋੜ ਹੀ ਕਰਨੀ ਬਸ ਪੰਜ ਸੌ ਰੁਪਈਆ।
ਰੱਬ ਆ ਸੰਦੀਪ ਭਾਜੀ, ਅਜੇ ਜੇ ਕਿਤੇ ਚਾਰ ਕੁ ਦਿਨ ਹੋਰ ਵਛੀ ਰਹਿ ਜਾਂਦੀ ਨਾ ਤੇ ਥੱਬਾ ਲੈ ਕੇ ਤੁਰਿਆ ਨਹੀਂ ਸੀ ਜਾਣਾ ਫਿਰ।
ਹਾਂ ਹਾਂ,
ਸਾਹੀਵਾਲ ਵੀਰ ਜੀ ਵਹਿੜਿਆ, ਇਹਨੇ ਅਠਾਰਾਂ ਕਿਲੋ ਦੁੱਧ ਵੀਰ ਜੀ ਪਹਿਲੇ ਸੂਏ ਚ ਆਇਆ ਵਾ, ਐਰਕਾ ਅਠਾਰਾਂ
ਅਜੇ ਅਠਾਰਾਂ ਕਿਲੋ ਹੈ।
ਹਾਂ, ਦੂਜੇ ਸੁਣੀ ਆ।
ਕਿਲੋ, ਠੀਕ ਹੈ, ਐਰਕਾ ਦੂਜੇ ਸੂਏ ਸੂਣਾ ਆ। ਬਾਕੀ ਲੇਵਾ ਵੇਖ ਲਓ ਕਿੰਨਾ, ਸਮਝੋ ਰਬਟੀ ਆ।
ਲੋ ਜੀ, ਚੰਗੀ ਬੈੜ ਹਨਾ, ਬਣੂ ਬੜਾ ਹਜੇ ਵੀ
ਹਾਂਜੀ ਹਾਂਜੀ,
ਬੜੀ ਬਣੂਗੀ ਸੰਦੀਪ ਭਾਜੀ, ਇੱਕ ਵਾਰੀ ਬੰਨ ਤੂਫਾਨ ਦਊਗੀ।
ਬਾਜੀ ਗਾਂ ਹੀ ਮੈਂ ਸੁਣਾ ਜਾਊ ਵੀ ਲਗਭਗ ਨਹੀਂ
ਹਾਂ ਖੁੱਲਾ ਡੁੱਲਾ।
ਖੁੱਲਾ ਡੁੱਲਾ ਵੀਹ ਕਿਲੋ ਕੀ ਜਾਂਦਾ ਏਡੇ ਚੜੇ ਨੂੰ।
ਹਨਾ। ਹਾਂ,
ਹਾਂਜੀ, ਅਜੇ ਤਾਂ ਸਮਝੋ ਅੱਧ ਵੀ ਨਹੀਂ ਬਣਿਆ ਕਿ।
ਨਹੀਂ ਬਣਾ, ਨਹੀਂ ਬਣਾ।
ਹਾਂਜੀ,
ਤੇ ਫਿਰ ਇਹਦੀ ਕੀਮਤ ਆ
ਇਹਦੀ ਕੀਮਤ ਕੋਈ ਨਹੀਂ ਸੰਦੀਪ ਭਾਜੀ, ਇਹ ਪੰਤਾਲੀ ਹਜ਼ਾਰ ਦੀ ਹਾਂ ਨਾ ਹੀ।
ਸਾਢੇ ਚੁਤਾਲੀ ਦੀ, ਪੰਜ ਸੌ ਛੋੜ ਹੀ
ਪੰਜ ਸੌ ਰੁਪਇਆ, ਹਾਂ ਪੰਜ ਸੌ ਰੁਪਇਆ ਛੋੜ।
ਹੋਰ ਹਾਂਜੀ,
ਹੋਣੀ ਬਸ। ਤੇ ਆਹ
ਇਹ ਸੂਈ ਆ ਭਾਜੀ, ਇਹ ਥੱਲੇ ਬਾਰਾਂ ਕਿਲੋ ਦੁੱਧ ਜਿਹੜਾ ਖੁੱਲਾ ਡੁੱਲਾ ਸੋ ਤਿਆਰ ਹੈ।
ਇਹ ਸੂਈ
ਪੱਕਾ ਦੁੱਧ
ਹਾਂ, ਵਿਖਾਵਾ ਭਾਵੇਂ ਚੌਦਾਂ ਕਰਾ ਲਓ, ਪੰਦਰਾਂ ਕਰਾ ਲਓ, ਵੱਛੀ ਮਗਰ ਵੱਛੀ।
ਵੱਛੀ ਵੱਛੀ। ਚਲੋ ਤੋਰਨ ਨੂੰ ਵੀ
ਬੱਚੀ ਭਾਜੀ ਜਰਸੀ ਲਾ ਲੇ ਕੋਈ, ਸਾਹੀਵਾਲ ਮਿਕਸ ਲਾ ਲੇ, ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ, ਤੋਰੋ ਤੋਰੋ, ਬਸ ਠੀਕ ਆ।
ਬਾਕੀ ਸਾਨੂੰ ਤੁਹਾਨੂੰ ਦਿਖਾ ਦਿਓ ਚੰਗੀ ਤਰ੍ਹਾਂ।
ਹਾਂ ਦਿਖਾ ਜਮੀ
ਕੋਈ ਜਰਸੀ ਲਾ ਲੇ ਭਰਾ, ਕੋਈ ਸਾਹੀਵਾਲ ਲਾ ਲੇ, ਹੈ
ਬਸ।
ਆ ਜਿੱਦਾਂ ਮਰਜ਼ੀ ਕੋਈ ਸਮਝ ਲਏਗੇ।
ਮਿਕਸ
ਇਹਦੀ ਫਿਰ ਕੀਮਤ?
ਸੰਦੀਪ ਜੀ, ਇਹ ਵੀ ਭਾਅ ਛੋਟਾ ਹੀ ਆ, ਤਾਂ ਦੱਸਿਆ ਨਿੱਕੇ ਨਿੱਕੇ ਭਾਅ ਕਰਨੇ ਆ। ਇਹ ਵੱਛੀ ਪੈਂਤੀ ਹਜ਼ਾਰ ਦੀ ਹਾਂ ਨਾ।
ਚਲੋ ਵੇਖ ਲਓ ਹੁਣ ਸਾਡੇ
ਇਹ ਤੂੰ ਗਾਲੀ ਤੇ ਰੱਬ ਦਾ ਨਾਂ ਹੀ ਆ।
ਆ ਬੜਾ ਲੇਵਾ ਘਰ ਹੈ।
ਹਾਂਜੀ, ਇਹ ਵੱਛੀ ਦਾ ਲੇਵਾ ਵੇਖੋ ਤੁਸੀਂ,
ਸਾਹੀਵਾਲ ਜੀ।
ਹੈ
ਕੱਦ ਜ਼ਰੂਰ ਥੋੜਾ ਜਿਹਾ ਛੋਟਾ, ਬਾਕੀ ਥਣ
ਅੱਜ ਸੂਈ ਆ?
ਇਹ ਰਾਤ ਨੇ ਕੱਲ ਕੱਲ ਰਾਤ।
ਇਹ ਕੱਲ ਰਾਤ ਦੀ ਤੁਸੀਂ।
ਅੱਛਾ, ਕੱਲ ਦਾ।
ਹਾਂਜੀ,
ਕਿੰਨਾ ਬੋਲਾ ਬਾਈ?
ਅਜੇ ਭਾਜੀ ਇਹ ਥੱਲੇ ਅੱਠ ਕਿਲੋ ਬੁਲਾਉਣਾ ਜੇ, ਐਵੇਂ ਕਹਿ ਦੀ।
ਅੱਠ ਕਿਲੋ ਬੋਲਾ। ਤੇ ਵੇਖੋ ਪਹਿਲਾ ਸੂਆ ਹੀ
ਹਾਂ, ਤੋਰਾ ਵੇਖੋ ਤੁਸੀਂ ਇਹਦਾ, ਉੱਥੇ ਹੀ ਜਾਣਾ।
ਹਾਂ, ਚੰਗੀ ਯਾਰ ਹਨਾ।
ਹਾਂਜੀ,
ਸਾਹੀਵਾਲ ਪਿਓਰ।
ਧੁੰਨ ਵਾਲੀ ਵਹਿੜ ਆ।
ਵੇਖ ਲਓ ਬੈਠ ਦਾ ਨਾ ਲੇਵਾ ਵੇਖ ਲਓ ਵੇ ਲਾਸਟ ਪੀਸ ਹੀ ਆ ਹੁਣ।
ਲਾਸਟ ਹੀ ਸੰਦੀਪ ਜੀ, ਲਾਸਟ ਹੀ ਤੇਤੀ ਹਜ਼ਾਰ ਦੀ।
ਬੋਲੋ ਫਿਰ। ਚਲੋ ਪੰਜ ਸੌ ਜੋੜ ਸਾਢੇ ਬੱਤੀ ਦੀ।
ਪੰਜ ਸੌ ਰੁਪਇਆ ਛੋੜ ਹੀ ਉੱਤੇ ਵੀ।
ਹਾਂਜੀ,
ਵੇਖ ਲਓ, ਪੰਜ ਪੀਸ ਆ ਬਾਈਆਂ ਕੋਲ, ਦੋ ਤਿੰਨ ਚਾਰ ਪੰਜ, ਤੇ ਰੇਟ ਵੇਖ ਲਓ, ਇਹਦੇ ਉੱਪਰ ਤਾਂ ਰੱਬ ਦਾ ਨਾਂ ਹੀ ਆ। ਬਾਕੀ ਮੇਰਾ ਵੀਰ ਆਓ ਇੱਥੇ ਆ ਕੇ ਚੈੱਕ ਕਰਕੇ ਫੇਰ ਲੈ ਕੇ ਹਨਾ ਬਾਈ ਜੀ।
ਹਾਂ, ਚੈੱਕ ਪਾਸ ਕਰਕੇ। ਹਾਂ।
ਹਾਂਜੀ ਭਾਜੀ, ਬਾਕੀ ਜਿਹੜੀ ਗੱਭਣ ਆ ਉਹ ਕੋਈ ਪਾਸ ਕਰੇ, ਜਿਹੜੀ ਸੂਈ ਆ ਉਹ ਆਪਣੀ ਚੁਆਈ ਕਰੇ ਖੜੇ ਜੀ।
ਚਲੋ ਹੋਰ ਜੀ ਫਿਰ। ਹਾਂਜੀ ਹਾਂਜੀ, ਬਸ ਜੀ ਬਸ ਬਸ।
ਹਾਂਜੀ ਹਾਂਜੀ।
ਬੋਲੋ ਫਿਰ ਨੰਬਰ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ।